ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਵਿਚਾਰਾ ਕੰਮ ਤੇ ਗਿਆ ਸੀ 19 ਸਾਲਾਂ ਦਾ ਨੌਜਵਾਨ, ਪਰ ਨਹੀਂ ਪਤਾ ਸੀ ਕਿ ਉਸਨੇ ਘਰ ਵਾਪਸ ਹੀ ਨਹੀਂ ਆਉਣਾ। ਜੀ ਹਾਂ, ਦਰਅਸਲ 19 ਸਾਲਾਂ ਨੌਜਵਾਨ ਦੇ ਨਾਲ ਬੜੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। ਦਰਅਸਲ 12ਵੀਂ ਹਜੇ ਕੀਤੀ ਸੀ ਤਾਂ ਉਸ ਤੋਂ ਬਾਅਦ ਬਰਗਰ ਕਿੰਗ ਦੇ ਵਿੱਚ ਪਾਰਟ ਟਾਈਮ ਜੌਬ ਕਰਦਾ ਸੀ, ਤਾਂ ਕਰੰਟ ਲੱਗਣ ਦੇ ਕਾਰਨ ਮੌਕੇ ਤੇ ਹੀ ਉਸਦੀ ਜਾਨ ਨਿਕਲ ਜਾਂਦੀ ਹੈ, ਉਸਦੇ ਸਾਹ ਖਤਮ ਹੋ ਜਾਂਦੇ ਨੇ। ਦਰਅਸਲ ਕੰਪਨੀ ਦੇ ਵੱਲੋਂ ਜਿਹੜੇ ਬੋਰਡ ਨੇ ਲਗਾਏ ਜਾਂਦੇ, ਬੋਰਡਾਂ ਨੂੰ ਚੁੱਕਦੇ ਸਮੇਂ ਹਾਦਸਾ ਵਾਪਰਿਆ। ਤਿੰਨ ਨੌਜਵਾਨਾਂ ਨੂੰ ਕਰੰਟ ਲੱਗਿਆ ਸੀ ਔਰ ਇੱਕ ਨੌਜਵਾਨ ਦੀ ਤਾਂ ਮੌਤ ਹੋ ਗਈ ਹੈ। ਤਾਂ ਮਾਪੇ ਨੇ ਜਿਹੜੇ ਇਸ ਤਰੀਕੇ ਦੇ ਨਾਲ ਰੋਂਦੇ ਝੱਲੇ ਨਹੀਂ ਜਾਂਦੇ, ਮਾਪਿਆਂ ਦਾ ਹਾਲ ਬੇਹਾਲ ਹੋਇਆ ਪਿਆ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ ਪਟਿਆਲਾ ਦੇ ਵਿੱਚ, ਜਦੋਂ 19 ਸਾਲਾ ਨੌਜਵਾਨ ਨੂੰ ਕਰੰਟ ਲੱਗ ਜਾਂਦਾ ਹੈ, ਜੋ ਕਿ ਬਰਗਰ ਕਿੰਗ ਦੇ ਵਿੱਚ ਕੰਮ ਕਰਦਾ ਸੀ ਤੇ ਕੰਮ ਦੌਰਾਨ ਕੰਪਨੀ ਦੇ ਵੱਲੋਂ ਜੋ ਬੋਰਡ ਲਗਾਏ ਸੀ ਉਹ ਬੋਰਡਾਂ ਨੂੰ ਚੁੱਕ ਰਿਹਾ ਸੀ। ਉਸ ਦਰਮਿਆਨ ਇਹ ਹਾਦਸਾ ਹੋ ਜਾਂਦਾ ਹੈ ਤੇ ਉਸ ਦੀ ਜਾਨ ਚਲੀ ਜਾਂਦੀ ਹੈ। ਫਿਲਹਾਲ ਤਸਵੀਰਾਂ ਦਿਖਾ ਦਿੰਨੇ ਆ ਕਿ ਮਾਪਿਆਂ ਦਾ ਰੋ ਰੋ ਕੇ ਕਿਵੇਂ ਬੁਰਾ ਹਾਲ ਹੈ।
ਇਹ ਬਰਗਰ ਕਿੰਗ ਤੇ ਕਰਦਾ ਸੀ ਪਹਿਲਾਂ 22 ਨੰਬਰ। ਇਹਨਾਂ ਦੀ ਨਵੀਂ ਬ੍ਰਾਂਚ ਖੁੱਲੀ ਸੀ, ਆਪਣਾ ਹਾਈਵੇ ਹੈ ਨਾ ਸੰਗਰੂਰ ਹਾਈਵੇ, ਉੱਥੇ ਨਵੀਂ ਬ੍ਰਾਂਚ ਖੁੱਲੀ, ਉੱਥੇ ਇਹਨਾਂ ਨੇ ਸ਼ਿਫਟ ਕਰਤਾ ਉਹਨੂੰ। ਠੀਕ ਹੈ ਜੀ। ਸਵੇਰੇ ਕੋਈ ਟਰਾਂਸਫਰ ਹੈ ਇਹਨਾਂ ਦੀ ਮਸ਼ੀਨਾਂ ਦਾ, ਉਹਦੇ ਵਿੱਚੋਂ ਉਹਨਾਂ ਨੇ 13,000 ਵੋਲਟ ਦੀਆਂ ਪਲੇਟਾਂ ਚੁਕਾਈਆਂ। ਠੀਕ ਹੈ ਜੀ। ਉਹਦੇ ਮੀਂਹ ਪਿਆ ਸੀ, ਮੀਂਹ ਕਾਰਨ ਉਹਨੂੰ ਕਰੰਟ ਲੱਗ ਕੇ ਉਹਦੀ ਡੈੱਥ ਹੋ ਗਈ। ਸਾਨੂੰ ਸਵੇਰੇ 8 ਵਜੇ ਫੋਨ ਆਇਆ ਮੈਨੇਜਰ ਦਾ। ਠੀਕ ਹੈ ਜੀ। ਉਹ ਉਰੇ ਸੁੱਟ ਕੇ ਸਾਡੇ ਮੁੰਡੇ ਨੂੰ ਉਰੋਂ ਦੀ ਉਹ ਚਲੇ ਗਏ। ਅਸੀਂ ਆ ਕੇ ਦੇਖਿਆ ਉਹਦੀ ਡੈੱਥ ਹੋਈ ਪਈ ਸੀ ਅੱਗੇ। ਉਸ ਤੋਂ ਬਾਅਦ ਅਸੀਂ ਫੋਨ ਕੀਤਾ, ਨਾ ਸਾਡਾ ਫੋਨ ਚੱਕ ਰਿਹਾ ਹੁਣ ਉਹ, ਨਾ ਹੀ ਕੋਈ ਉਰੇ ਹਾਲ ਚਾਲ ਪੁੱਛਣ ਲਈ ਆ ਰਿਹਾ। ਅਸੀਂ ਪੁਲਿਸ ਕੰਪਲੇਂਟ ਕਰਾਉਣ ਭੇਜੇ ਪਏ ਹੈ।
ਕਿਹੜੀ ਜਗ੍ਹਾ ਰਹਿੰਦਾ ਸੀਗਾ?
ਇਹ ਰਹਿੰਦਾ ਜੀ ਬਾਰਨ ਮੁੰਡਾ।
ਥਾਣਾ ਕਿਹੜਾ ਪੈਂਦਾ?
ਥਾਣਾ ਇਹਨੂੰ ਪੈਂਦਾ ਜੀ ਆਪਣਾ ਦਾਣਾ ਮੰਡੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਸਾਨੂੰ ਉਹ ਚਾਹੀਦਾ ਜੀ, ਇਨਸਾਫ ਚਾਹੀਦਾ, ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀਗੇ?
ਇਹਨੂੰ ਹੋ ਜੇ 2-3 ਮਹੀਨੇ ਹੋ ਜੇ।
ਹੁਣ ਕਿਸੇ ਨਾਲ ਗੱਲ ਹੋਈ ਤੁਹਾਡੀ?
ਸਾਨੂੰ ਫੋਨ ਹੀ ਨਹੀਂ ਆ ਰਿਹਾ ਕਿਸੇ ਦਾ, ਨਾ ਮੈਨੇਜਰ ਦਾ ਆ ਰਿਹਾ, ਨਾ ਓਨਰ ਦਾ ਆ ਰਿਹਾ। ਮੁੰਡੇ ਦੀ ਡੈੱਡ ਬੋਡੀ ਉਰੇ ਸੁੱਟ ਕੇ ਚਲੇ ਗਏ।
ਤੁਹਾਨੂੰ ਕਦੋਂ ਪਤਾ ਚੱਲਿਆ ਡੈਥ ਹੋ ਗਈ?
ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਬਰਗਰ ਕਿੰਗ ਜਿੰਨੇ ਵੀ ਬੰਦ ਕਰਾਵਾਂਗੇ, SSP office ਦੇ ਬਾਹਰ ਧਰਨਾ ਲਾਵਾਂਗੇ। ਉੱਤਾ ਸੰਸਕਾਰ ਨਹੀਂ ਕਰਾਂ ਜਦ ਤੱਕ ਓਨਰ ਨਹੀਂ ਆਉਂਦਾ।
ਮੇਰਾ ਨਾਮ ਦਿਲਜੀਤ ਕੌਰ ਆ।
ਕੀ ਹੋਇਆ, ਗੱਲ ਕੀ ਹੋਈ ਆਪਣੀ?
ਗੱਲ, ਮੇਰਾ ਪੋਤਾ ਫੈਕਟਰੀ 'ਚ ਲੱਗਿਆ ਹੋਇਆ ਸੀ ਬਰਗਰ ਕਿੰਗ ਵਿੱਚ, ਹੈਂ, ਇੱਧਰ ਹੈ ਸਨੌਰ ਰੋਡ ਤੋਂ ਅੱਗੇ ਜਾ ਕੇ ਹੈ, ਜਿੱਥੇ ਉਹ ਗੁਰਦੁਆਰਾ ਨਾਨਕਸਰ ਨਾ, ਉਸ ਸਾਈਡ ਨੂੰ ਹੀ ਆ ਅੱਗੇ ਜਾ ਕੇ।
ਅੱਛਾ ਜੀ।
ਹੈਂ, ਉਹ ਅਜੇ ਮਹੀਨਾ ਹੋਇਆ ਇਹਨੂੰ ਲੱਗੇ ਨੂੰ ਉੱਥੇ, ਅਤੇ ਉਹਨਾਂ ਨੇ ਸਵੇਰੇ ਛੁੱਟੀ ਕਰਕੇ ਆ ਰਿਹਾ ਸੀਗਾ, ਉਦੋਂ ਮੈਨੇਜਰ ਕਹਿੰਦਾ ਵੀ ਇਹਦੇ ਪਲੇਟਾਂ ਚੁਕਾ ਕੇ ਜਾਓ। ਉਹਦੇ 'ਚ ਕਰੰਟ ਸੀਗਾ, ਇਹਨੂੰ ਕਰੰਟ ਲੱਗ ਗਿਆ, ਇੱਥੇ ਲੱਗਿਆ ਤਾਂ ਵੀਰ ਜੀ ਪੈਰਾਂ ਥੱਲੋਂ ਨਿਕਲ ਗਿਆ, ਮੁੰਡਾ ਉੱਥੇ ਮੁੱਕ ਗਿਆ।
ਕਿੰਨੇ ਦਿਨਾਂ ਤੋਂ ਕੰਮ ਕਰ, ਕਿੰਨੇ ਮਹੀਨੇ ਹੋ ਗਏ ਕੰਮ ਕਰਦਾ?
ਮਹੀਨਾ, ਇੱਕ ਮਹੀਨਾ ਹੋਇਆ। ਇੱਕ ਮਹੀਨੇ ਦੀ ਪਹਿਲੇ ਦੀ ਤਨਖਾਹ ਮਿਲੀ ਆ ਉੱਪਰਲੇ 6, ਅੱਜ 6 ਤਰੀਕ ਹੈ।
ਕੀ ਕਹਿੰਦੇ ਹੋ?
ਸਾਨੂੰ ਨਿਆਂ ਮਿਲੇ, ਸਾਡਾ ਜਵਾਨ ਬੱਚਾ ਚਲਾ ਗਿਆ, ਅਸੀਂ ਕੀ ਕਰਾਂਗੇ?
ਕੋਈ ਪੜ੍ਹਦਾ ਸੀਗਾ ਇਹ?
ਹੈਂ?
ਪੜ੍ਹਦਾ ਸੀਗਾ?
ਪਲੱਸ 2 ਕੀਤੀ ਹੈ, ਅੱਜ DMC ਮਿਲਣੀ ਸਕੂਲ 'ਚ, ਸਿਵਲ ਲਾਈਨ 'ਚੋਂ ਕੀਤੀ ਹੈ।
ਕੋਈ ਮਾਲਕ ਨਾਲ ਗੱਲ ਹੋਈ ਜਾਂ?
ਨਹੀਂ, ਕੋਈ ਬੋਲਦਾ ਹੀ ਨਹੀਂ, ਕੋਈ ਨਹੀਂ।
ਥਾਣੇ ਕੰਪਲੇਂਟ ਕਰਾਤੀ?
ਅੱਗੇ ਗਏ ਨੇ ਬੱਚੇ ਮੇਰੇ, ਗਏ ਨੇ।
ਕਿਵੇਂ ਦੀ ਕਾਰਵਾਈ ਜਾਂਦੇ ਅੱਗੇ?
ਹਾਂਜੀ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਅੱਗੇ, ਕੀ ਚਾਹੁੰਦੇ ਤੁਸੀਂ?
ਸਾਨੂੰ ਨਿਆਂ ਮਿਲੇ ਜੀ, ਸਾਨੂੰ ਨਿਆਂ ਮਿਲੇ। ਮੇਰਾ ਜਵਾਨ ਬੱਚਾ ਮੇਰਾ 19 ਸਾਲ ਦਾ।
ਕਿੰਨੇ ਬੰਦੇ ਸੀਗੇ?
ਹੈਂ?
ਕਿੰਨੇ ਬੱਚੇ ਸੀ ਉੱਥੇ?
ਉਹਨਾਂ ਦੇ ਦੋ ਨੇ, ਦੋ ਦੋ ਭਰਾ ਨੇ ਅਤੇ ਇੱਕ ਉਹ ਖੜ੍ਹਾ ਸਾਹਮਣੇ ਲਾ।
ਨਹੀਂ, ਜਿਹਨੂੰ ਕਰੰਟ ਲੱਗਿਆ, ਹੋਰ ਵੀ ਸੀਗਾ ਕੋਈ?
ਉਹਦੇ ਨਾਲ ਹੋਇਆ ਸੀਗੇ ਉੱਥੋਂ ਦੇ ਹੀ ਵਰਕਰ ਦੋ ਮੁੰਡੇ, ਤਿੰਨ ਹੋਰ, ਦੋ ਤਾਂ ਛੁੱਟੀ ਮਿਲ ਗਈ, ਉਹ ਚਲੇ ਗਏ, ਇੱਕ ਦਾਖਲ ਹੈ ਉੱਥੇ 4 ਨੰਬਰ 'ਚ।